ਤੇ ਅੱਜ ਦੀਆਂ ਸਰਕਾਰਾਂ, ਅੱਜ ਦੇ ਲੀਡਰ ਇਹਨੂੰ ਪਤਾ ਕੀ ਕਹਿੰਦੇ ਆ? ਅਹੇ ਜੀ ਕਾਲਾ ਦੌਰ। ਉਹ ਕਾਲਾ ਦੌਰ ਸੀ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਕਾਲਾ ਦੌਰ ਕਿਹੜਾ। ਇੱਥੇ ਚਿੱਟਾ ਐ ਵਿਕਣ ਡਿਆ ਜਿਵੇਂ ਪਰਚੂਨ ਦੀਆਂ ਦੁਕਾਨਾਂ ਤੇ ਸੌਦਾ ਵਿਕਣ ਡਿਆ। ਕੀ ਸਿਸਟਮ ਨੂੰ ਨਹੀਂ ਪਤਾ? ਆ ਤੁਹਾਡੇ ਲਾਗੇ ਵਿਕਣ ਡਿਆ ਨਾ, ਆ ਸਾਰੀ ਆਹ ਪੱਟੀ ਜਾਂਦੀ ਉੱਥੋਂ ਤੱਕ। ਜੇ ਨਹੀਂ ਵਿਕਦਾ ਤੇ ਤਦ ਕਹਿ ਦਿਓ ਚਿੱਟਾ ਰੱਜ ਕੇ ਵਿਕੇ। ਲੀਡਰਾਂ ਨੇ ਤੇ ਆਪੇ ਚਿੱਟਾ ਦੌਰ ਕਹਿਣਾ। ਲਾਲ ਬੱਤੀ ਵਾਲੀਆਂ ਗੱਡੀਆਂ 'ਚ ਭਾਂ ਭਾਂ ਕਰਦਾ ਜਦੋਂ ਨਸ਼ਾ ਵਿਕੂਗਾ, ਉਹਨਾਂ ਦੇ ਭਾਅ ਦਾ ਇਹ ਚਿੱਟਾ ਦੌਰ ਆ ਵੀ ਨਜ਼ਾਰੇ ਬੱਝੇ ਆ। ਮੁੜ ਕੇ ਪਤਾ ਨਹੀਂ ਪੈਰ ਲੱਗਣੇ ਕਿ ਨਹੀਂ ਲੱਗਣੇ। ਪੰਜਾਂ ਸਾਲਾਂ 'ਚ ਇੰਨੇ ਕੁ ਨੋਟ ਕੁੱਟ ਜੋ ਕਿ ਮੁੜ ਕੇ ਤਿੰਨ ਪੀੜ੍ਹੀਆਂ ਕੰਮ ਕਰਨ ਦੀ ਲੋੜ ਨਾ ਪਵੇ। ਉਹਨਾਂ ਨੂੰ ਕੋਈ ਮਤਲਬ ਨਹੀਂ ਤੁਹਾਡੀਆਂ ਮਾਵਾਂ ਦੇ ਪੁੱਤ ਰੂੜੀਆਂ ਤੇ ਰੁਲ ਕੇ ਮਰ ਜਾਣ, ਭੈਣਾਂ ਦੇ ਭਰਾ ਰੂੜੀਆਂ ਤੇ ਰੁਲ ਕੇ ਮਰ ਜਾਣ। ਕੀ ਇਲਾਕੇ ਦੇ ਐਸਐਚਓ ਨੂੰ, ਇਲਾਕੇ ਦੇ ਮੁੰਸ਼ੀ ਨੂੰ, ਐਸਐਸਪੀ ਨੂੰ ਜਾਂ ਐਮਐਲਏ ਐਮਪੀ ਨੂੰ ਨਹੀਂ ਪਤਾ ਹੁੰਦਾ ਵੀ ਮੇਰੇ ਏਰੀਏ ਚਿੱਟਾ ਵਿਕਦਾ? ਇਹ ਲੋਕਾਂ ਨੂੰ ਕਹਿਣਗੇ ਤੁਸੀਂ ਦੱਸੋ, ਸਾਡੀ ਮਦਦ ਕਰੋ। ਤੁਸੀਂ ਤਨਖਾਹਾਂ ਕਾਹਦੀਆਂ ਕੁੱਟਦੇ ਜੇ ਵੀ ਲੋਕਾਂ ਨੂੰ ਜੁੱਤੀ ਕੋ ਜੁੱਤੀ ਕਰਾ ਕੇ ਤੇ ਫੇਰ ਚੰਗੇ ਰਹਿਣਾ ਤੁਸੀਂ। ਤਨਖਾਹਾਂ ਤੁਸੀਂ ਲਓ, ਪਹਿਲ ਤੁਹਾਨੂੰ ਕਰਨੀ ਪੈਣੀ ਆ। ਮਾਫ ਕਰਿਓ, ਅੱਜ ਪੰਜਾਬ ਬਰੂਦ ਦੇ ਢੇਰ ਤੇ ਬੈਠਾ, ਕੋਈ ਮੰਨੇ ਚਾ ਨਾ ਮੰਨੇ, ਮੰਨੇ ਚਾ ਨਾ ਮੰਨੇ, ਬਰੂਦ ਦੇ ਢੇਰ ਤੇ ਬੈਠੇ ਆ। ਉਹ ਗੱਲ ਨਹੀਂ ਰਹੀ ਪੰਜਾਬ ਦੇ ਅੰਦਰ ਜਿਹੜੀ ਕਦੀ ਪੰਜਾਬ ਦੇ ਅੰਦਰ ਗੱਲ ਹੋਇਆ ਕਰਦੀ ਸੀ। ਜਹਾਜ਼ਾਂ ਦੇ ਜਹਾਜ਼ ਭਰ ਕੇ ਤੁਸੀਂ ਬਾਹਰ ਕੱਢੇ, ਅਗਲਿਆਂ ਨੇ ਉਦਾਂ ਹੀ ਮੋੜ ਦਿੱਤੇ ਆ। ਸਾਡੇ ਮੁੱਖ ਮੰਤਰੀ ਸਾਹਿਬ ਦਾ ਅੱਜ ਬਿਆਨ ਆਇਆ, ਅਹੇ ਜੀ ਇਹ ਨਾ ਪੰਜਾਬ ਨੂੰ ਬੇਇੱਜ਼ਤ ਕਰਨ ਵਾਸਤੇ ਤੇ ਤਦ ਅੰਮ੍ਰਿਤਸਰ ਜਹਾਜ਼ ਤਾਰਨ ਡਏ। ਬਿਆਨ ਇਹ ਨਹੀਂ ਸੀ ਦੇਣਾ ਚਾਹੀਦਾ। ਬਿਆਨ ਪਤਾ ਕੀ ਦੇਣਾ ਚਾਹੀਦਾ ਸੀ? ਸਾਡੇ ਲਈ ਬੜੀ ਸ਼ਰਮ ਦੀ ਗੱਲ ਆ, ਅਸੀਂ ਆਪਣੀ ਜਵਾਨੀ ਨੂੰ ਸਾਂਭ ਨਹੀਂ ਸਕੇ ਤੇ ਸਾਡੀ ਜਵਾਨੀ ਦੋ ਨੰਬਰ 'ਚ ਬਾਹਰ ਭੱਜੀ ਤੇ ਅਗਲਿਆਂ ਨੇ ਬੰਨ ਬੰਨ ਕੇ ਇੱਧਰ ਨੂੰ ਸੁੱਟੇ। ਬਿਆਨ ਆ ਚਾਹੀਦਾ ਸੀ। ਬਿਆਨ ਤੁਸੀਂ ਉਲਟ ਦੇਤਾ। ਜਦੋਂ ਤੁਸੀਂ ਨਹੀਂ ਸੀ ਬਣੇ ਉਦਣ ਤੁਸੀਂ ਆਂਦੇ ਸੀ ਜਹਾਜ਼ਾਂ ਦੇ ਜਹਾਜ਼ ਭਰ ਕੇ ਇੱਧਰ ਆਉਣਗੇ, ਪਰ ਤੁਹਾਡੇ ਬਿਆਨ ਵਿੱਚ ਗਲਤੀ ਸੀ। ਤੁਸੀਂ ਇਹ ਨਹੀਂ ਦੱਸਿਆ ਵੀ ਅਗਲੇ ਹੱਥ ਕੜੀਆਂ ਬੰਨ ਬੰਨ ਕੇ ਇੱਧਰ ਸੁੱਟਣਗੇ। ਪੰਜਾਬ ਦੀ ਜਵਾਨੀ ਹੱਸਦੀ ਵਸਦੀ ਬਾਹਰ ਜਾ ਕੇ ਸਿਸਟਮ ਦੀ ਭੇਟ ਚੜ ਗਈ। ਇਹਦੇ 'ਚ ਦੋਸ਼ੀ ਕੌਣ ਆ? ਸਾਡੇ ਆਪਣੇ। ਉਹਨਾਂ ਦਿਨਾਂ ਵਿੱਚ ਇੰਦਰਾ ਗਾਂਧੀ ਨੇ ਇੱਕ ਨਹਿਰ ਦਾ ਟੱਕ ਲਾਇਆ ਜਿਹਨੂੰ ਕਹਿੰਦੇ ਐਸ ਵਾਈ ਐਲ, ਜਿਹੜਾ ਗੀਤ ਮੂਸੇ ਵਾਲੇ ਨੇ ਗਾਇਆ। ਐਸ ਦਾ ਮਤਲਬ ਹੈ ਸਤਲੁਜ, ਵਾਈ ਦਾ ਮਤਲਬ ਹੈ ਯਮਨਾ, ਐਲ ਦਾ ਮਤਲਬ ਹੈ ਲਿੰਕ। ਜਾਣੀ ਕਿ ਪੰਜਾਬ ਦੀ ਬਰਬਾਦੀ ਦਾ ਮੁੱਢ ਬੰਨਣ ਵਾਸਤੇ ਦਰਿਆ ਸਤਲੁਜ ਦਾ ਪਾਣੀ ਚੁੱਕ ਕੇ ਜਮਨਾ ਚ ਪਾਇਆ ਜਾਊ, ਇਹੋ ਕੰਮ ਸੀ ਨਾ। ਇੰਦਰਾ ਗਾਂਧੀ ਨੇ ਬਹੁਤ ਪੰਜਾਬ ਨਾਲ ਧਰੋਹ ਕਮਾਇਆ, ਇਹ ਗੱਲ ਮੰਨਣੀ ਪਊਗੀ। ਨਹਿਰ ਦਾ ਟੱਕ ਲਾਇਆ ਇੰਦਰਾ ਗਾਂਧੀ ਨੇ ਤੇ ਪਝੱਤਰ ਪਰਸੈਂਟ ਨਹਿਰ ਭਲਾ ਬਣਾਈ ਕਿੰਨਾ ਓੜੀ।
ਕੁਰਸੀ ਕਿੱਥੋਂ ਤੱਕ ਦਿਮਾਗ ਲਾਉਂਦੀ। ਜਿੱਦਣ ਨਹਿਰ ਦਾ ਪਹਿਲੇ ਦਿਨ ਟੱਕ ਲੱਗਾ ਸੀ ਨਾ, ਸਾਡੇ ਪੰਥਕਾਂ ਨੇ ਉਹ ਨਹਿਰ ਰੋਕਣ ਵਾਸਤੇ ਧਰਨਾ ਲਾਇਆ ਸੀ। ਮੈਂ ਪੰਥਕਾਂ ਦਾ ਨਾਂ ਨਹੀਂ ਲੈਣਾ, ਤੁਸੀਂ ਆਪੇ ਸਮਝੋ ਮੈਂ ਪੰਥਕ ਕਿੰਨਾਂ ਨੂੰ ਕਹਿਣ ਡਿਆ, ਸਮਝ ਗਏ ਨਾ? ਹਾਂ, ਉਹਨਾਂ ਪੰਥਕਾਂ ਨੇ ਧਰਨਾ ਲਾਇਆ ਸੀ ਤੇ ਜਦੋਂ ਸਰਕਾਰ ਬਣੀ ਪਝੱਤਰ ਪਰਸੈਂਟ ਨਹਿਰ ਉਹਨਾਂ ਪੰਥਕਾਂ ਦੀ ਮਿਹਰਬਾਨੀ ਆ। ਉਹ ਪੰਥਕ ਜਿਹੜੇ ਕਦੀ ਅਕਾਲ ਤਖਤ ਦੇ ਵਿਹੜੇ 'ਚ ਖਲੋ ਕੇ ਮੰਨੇ ਆ ਵੀ ਮੁੰਡੇ ਮਰਵਾਏ ਅਸੀਂ, ਬੇਅਦਬੀ ਕਰਵਾਈਆਂ ਅਸੀਂ, ਅਸੀਂ ਆ ਵੀ ਕਰਵਾਇਆ, ਅਸੀਂ ਆ ਵੀ ਕਰਵਾਇਆ। ਪੰਥ ਨੇ ਯਾਰ ਤੁਹਾਡੇ ਤੇ ਕਿੰਨਾ ਭਰੋਸਾ ਕੀਤਾ ਹੈ, ਤੁਸੀਂ ਪੰਥ ਦਾ ਰਹਿਣ ਕੱਖ ਨਹੀਂ ਦਿੱਤਾ, ਰਹਿਣ ਕੱਖ ਨਹੀਂ ਦਿੱਤਾ। ਯਾਦ ਰੱਖਿਓ, ਇੱਥੇ ਸੱਚ ਬੋਲਣ ਵਾਲੀਆਂ ਜ਼ਬਾਨਾਂ ਜ਼ਬਾਨਾਂ ਵੱਢੀਆਂ ਜਾਣਗੀਆਂ। ਸਿਸਟਮ ਨੂੰ ਤੁਸੀਂ ਸੜਕਾਂ ਤੇ ਖਿਲਾਰ ਖਿਲਾਰ ਕੇ ਲੰਗਰ ਲਾਈ ਜਾਓ, ਸਿਸਟਮ ਤੁਹਾਨੂੰ ਕੱਖ ਨਹੀਂ ਕਹਿੰਦਾ। ਛਬੀਲਾਂ ਲਾਓ ਰੋਜ਼, ਕੇਕ ਖਵਾਓ ਰੋਜ਼, ਦੁੱਧ ਪਿਆਓ ਬਾਬੇ ਮੋਤੀ ਰਾਮ ਤੇ ਜਿੰਨਾ ਮਰਜ਼ੀ ਪਿਆਈ ਜਾਓ, ਗਿਰੀਆਂ ਛੁਹਾਰੇ ਪਾ ਪਾ ਕੇ, ਤੁਹਾਨੂੰ ਕੋਈ ਕੱਖ ਨਹੀਂ ਕਹਿੰਦਾ। ਤੁਸੀਂ ਬਾਰਡਰਾਂ ਤੇ ਪੁੱਤ ਦੇਈ ਜਾਓ, ਤੁਹਾਨੂੰ ਸਿਸਟਮ ਕੱਖ ਨਹੀਂ ਕਹਿੰਦਾ। ਕਹਿਣਾ ਪਤਾ ਕਿੱਦਣ ਆ? ਜਿੱਦਣ ਤੁਸੀਂ ਕੌਮ ਨੂੰ ਇੱਕ ਥਾਂ ਤੇ ਇਕੱਠੇ ਹੋ ਕੇ ਬਹਿਣ ਦੀ ਗੱਲ ਕਰੋਗੇ, ਤੇ ਜਿਹੜਾ ਬੰਦਾ ਕੌਮ ਨੂੰ ਇੱਕ ਥਾਂ ਤੇ ਬਹਾਉਣ ਦੀ ਗੱਲ ਕਰੂਗਾ, ਸਿਸਟਮ ਨੇ ਉਹ ਬੰਦੇ ਛੱਡਣੇ ਨਹੀਂ ਆ। ਭਾਵੇਂ ਉਹ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਰੂਪ ਅੰਦਰ ਹੋਵੇ, ਭਾਵੇਂ ਅੱਜ ਦੇ ਦਿਨ ਦੁਨੀਆ ਤੋਂ ਗਿਆ ਦੀਪ ਸਿੱਧੂ ਹੋਵੇ, ਤੇ ਭਾਵੇਂ ਉਹ ਭਾਊ ਅੰਮ੍ਰਿਤਪਾਲ ਸਿੰਘ ਦੇ ਰੂਪ ਅੰਦਰ ਹੋਵੇ, ਜਿਹੜਾ ਸਿਸਟਮ ਦੀ ਅੱਖ 'ਚ ਰੜਕਿਆ ਉਹ ਬੰਦਾ ਅੱਜ ਵੀ ਫਸੂਗਾ ਤੇ ਕੱਲ ਵੀ ਫਸੂਗਾ, ਕਿਉਂਕਿ ਉਹ ਨਹੀਂ ਚਾਹੁੰਦੇ ਵੀ ਤੁਸੀਂ ਇੱਕ ਝੰਡੇ ਥੱਲੇ ਸਿਰ ਜੋੜ ਕੇ ਬਹਿ ਜਾਓ।
ਹੋ ਕਿਤੋਂ ਲੱਭਦੀ ਨਹੀਂ ਇਮਾਨਦਾਰੀ, ਇੱਥੇ ਕਿਸੇ ਦਾ ਰਿਹਾ ਇਤਬਾਰ ਨਹੀਂ। ਹਰ ਥਾਂ ਕੂੜ ਦਾ ਦਿਸੇ ਹਨੇਰ ਚੜਿਆ, ਮਿਲਦਾ ਸੱਚ ਨੂੰ ਬਹੁਤਾ ਸਤਿਕਾਰ ਨਹੀਂ। ਹੋ ਦਗੇ ਬਾਜ਼ਾਂ ਨੂੰ ਲੋਕ ਨੇ ਗਲੇ ਲਾਉਂਦੇ, ਵਫਾਦਾਰੀ ਨੂੰ ਕਰਦਾ ਕੋਈ ਪਿਆਰ ਨਹੀਂ। ਸਿੱਖ ਕੌਮ ਸਿਤਾਰੇ ਨਹੀਂ ਕਦੇ ਮਰਦੀ, ਪੈਦਾ ਹੋਣ ਜੇ ਬੰਦੇ ਗਦਾਰ ਨਹੀਂ, ਪੈਦਾ ਹੋਣ ਜੇ ਵਿੱਚ ਗਦਾਰ ਨਹੀਂ।
ਜਿਹੜਾ ਸਿੱਖ ਕੌਮ ਦੇ ਏਕੇ ਦੀ ਗੱਲ ਕਰੇਗਾ, ਇਕੱਠੇ ਹੋਣ ਦੀ ਗੱਲ ਕਰੇਗਾ, ਉਹ ਸਾਡਾ ਯਾਰ ਆ। ਇੱਥੇ ਲੋਕੀ ਕਹਿੰਦੇ ਲੈ ਮੋਨਾ ਘੋਨਾ ਕਲੀਨ ਸ਼ੇਵ ਦੀਪ ਸਿੱਧੂ ਤੁਹਾਡਾ ਆਗੂ ਕਦੋਂ ਦਾ ਬਣ ਗਿਆ? ਗੱਲ ਆ ਨਹੀਂ ਹੈਗੀ। ਜਿਹੜਾ ਕੌਮ ਨੂੰ ਇੱਕ ਥਾਂ ਤੇ ਲਿਆਉਣ ਦੀ ਗੱਲ ਕਰੇਗਾ ਉਹ ਸਾਡਾ ਸੱਜਣ ਆ, ਉਹ ਸਾਡਾ ਯਾਰ ਆ, ਉਹ ਸਾਡਾ ਯਾਰ ਆ। ਇਤਿਹਾਸ ਦੇ ਪੰਨੇ ਪੜ੍ਹ ਲਓ, ਇੱਥੇ ਤੇ ਬੜੇ ਬੜੇ ਬੇਅਮਰਤੀਏ, ਚਾਹੇ ਉਹ ਹਿੰਦੂ ਭਰਾ ਵਾ, ਚਾਹੇ ਉਹ ਮੁਸਲਮਾਨ ਵੀਰ ਆ, ਜਿਹੜਾ ਗ੍ਰੰਥ ਤੇ ਪੰਥ ਦੀ ਗੱਲ ਕਰੂਗਾ ਸਿੱਖ ਕੌਮ ਉਹਦਾ ਮਾਣ ਕਰਦੀ ਆ। ਖਾਨ ਮਲੇਰਕੋਟਲੀਏ ਦਾ ਮਾਣ ਕੀਤਾ ਨਾ ਕੌਮ ਨੇ, ਮੁਸਲਮਾਨ ਹੀ ਨਾ, ਛੋਟੇ ਸਾਹਿਬਜ਼ਾਦਿਆਂ ਦੇ ਹੱਕ 'ਚ ਹਾ ਦਾ ਨਾਰਾ ਮਾਰਿਆ ਦੀਪ ਸਿੱਧੂ ਤੇ ਫਿਰ ਸਾਡੇ ਆਪਣੇ ਟੱਬਰ ਦੇ ਵਿੱਚੋਂ ਸੀ। ਗੱਲ ਘੋਣ ਮੋਹਣ ਦੀ ਨਹੀਂ ਆ, ਜਿਨ੍ਹਾਂ ਨੂੰ ਅਕਲ ਆਉਣੀ ਆ ਘੋਣ ਮੋਹਣ 'ਚ ਹੀ ਆ ਜਾਣੀ ਆ। ਜਿਨ੍ਹਾਂ ਕੌਮ ਦੀ ਜੜੀ ਤੇਲ ਦੇਣਾ, ਕਿਰਪਾਨਾਂ ਸਾਡੇ ਉੱਤੋਂ ਦੀ ਪਾ ਕੇ ਦਈ ਜਾਣਾ ਤੇ ਦਈ ਜਾਣ ਦੇ ਚੁੱਪ ਕਰਕੇ ਉਹ।
ਉਹਨਾਂ ਬੰਦਿਆਂ ਤੋਂ ਕਿੱਦਾਂ ਬਚੋਗੇ? ਇੱਥੇ ਸੱਚ ਦੀਆਂ ਜ਼ਬਾਨਾਂ ਨੂੰ ਤਾਲੇ ਲਾਏ ਜਾ ਰਹੇ ਆ। ਜਥੇਦਾਰ ਹਰਪ੍ਰੀਤ ਸਿੰਘ ਨੂੰ ਸਜ਼ਾ ਮਿਲੀ ਆ ਸੱਚ ਬੋਲਣ ਦੀ, ਕੱਢਿਆ ਨਾ ਅਗਲਿਆਂ ਨੇ। ਇੱਥੇ ਜਿਹੜਾ ਸੱਚ ਬੋਲੂਗਾ ਉਸ ਬੰਦੇ ਦਾ ਹਸ਼ਰ ਇਹ ਹੋਊਗਾ। ਜਿਹੜਾ ਬੰਦਾ ਮੋਮੋ ਠੱਗਣੀਆਂ ਕਰੂਗਾ, ਜਿਹੜਾ ਬੰਦਾ ਹੱਥ ਜੋੜੂਗਾ, ਜਿਹੜਾ ਬੰਦਾ ਐਨ ਵਿਛ ਕੇ ਰਹੂਗਾ, ਉਸ ਬੰਦੇ ਨੂੰ ਸਰੋਪੇ ਪਾ ਕੇ ਲਿਆਂਦਾ ਜਾਊਗਾ। ਜਿਹੜਾ ਮਾੜੀਆਂ ਜਿਹੀਆਂ ਅੱਖਾਂ ਕੱਢੂਗਾ, ਜਾਣ ਲੱਗਿਆ ਖੋਤੇ ਤੇ ਵੀ ਨਹੀਂ ਪਾਉਂਦੇ ਅਗਲੇ। ਪਹਿਲੀ ਤੇ ਗੱਲ ਇਹ, ਜਥੇਦਾਰ ਰੱਖਣ ਦਾ ਤੇ ਜਥੇਦਾਰ ਢਾਉਣ ਦਾ ਕੋਈ ਵਿਧੀ ਵਿਧਾਨ ਚਾਹੀਦਾ। ਇਹ ਥੋੜਾ ਵੀ ਸ਼੍ਰੋਮਣੀ ਕਮੇਟੀ ਦੇ ਦਸ ਬੰਦਿਆਂ ਨੇ ਪਾਸ ਕੀਤਾ ਤੇ ਲਾਹ ਦਿਓ ਤੇ ਰੱਖ ਲਿਓ। ਵਿੱਚੋਂ ਬਹੁਤਿਆਂ ਦੇ ਨਿਆਣਿਆਂ ਵੀ ਅੰਮ੍ਰਿਤ ਨਹੀਂ ਛਕਿਆ ਹੋਣਾ ਮੇਰੇ ਹਿਸਾਬ ਨਾਲ। ਸਾਰੇ ਮੈਂਬਰਾਂ ਦੇ ਘਰੋਂ ਘਰੀ ਜਾ ਕੇ ਛਾਪੇ ਮਾਰੋ। ਹਾਂ, ਕਿੰਨੇ ਕੁ ਗਾਂਹ ਮੁੰਡਿਆਂ ਨੇ ਕੇਸ ਰੱਖਿਆ ਤੇ ਕਿੰਨੇ ਕੁ ਗਾਂਹ ਮੁੰਡਿਆਂ ਨੇ ਅੰਮ੍ਰਿਤ ਛਕੇ ਹੋਣਗੇ। ਵਿਧੀ ਵਿਧਾਨ ਇਹ ਨਹੀਂ ਕਹਿੰਦਾ ਵੀ ਤੁਸੀਂ ਕਲਮ ਦੀ ਮਾਰ ਮਾਰੋ। ਜਥੇਦਾਰ ਜਿੰਨਾ ਚਿਰ ਇਸ ਸਿਸਟਮ ਚ ਆਊਗਾ ਤੁਹਾਡੀ ਕੌਮ ਦਾ ਭਲਾ ਨਹੀਂ ਹੋਣਾ। ਜਥੇਦਾਰ ਕੋਈ ਹੋਵੇ, ਜਥੇਦਾਰ ਨੂੰ ਫ੍ਰੀ ਹੈਂਡ ਕਰਨਾ ਪਊਗਾ, ਫਿਰ ਤੁਹਾਡੀ ਕੌਮ ਦਾ ਭਲਾ ਹੋਊਗਾ। ਅਸਲ ਵਿੱਚ ਇੱਥੇ ਸੱਚ ਬੋਲਣ ਵਾਲੀਆਂ ਜ਼ਬਾਨਾਂ ਨੂੰ ਘੁੱਟਿਆ ਜਾ ਰਿਹਾ ਹੈ, ਘੁੱਟਿਆ ਜਾ ਰਿਹਾ। ਹੁਣ ਨਹਿਰ ਦਾ ਟੱਕ ਤੇ ਲਾਇਆ ਇੰਦਰਾ ਗਾਂਧੀ ਨੇ, ਪਝੱਤਰ ਪਰਸੈਂਟ ਨਹਿਰ ਬਣਾਈ ਸਾਡੇ ਪੰਥਕਾਂ ਨੇ। ਜਦੋਂ ਨਹਿਰ ਬਣ ਚੱਲੀ ਆ, ਪੰਜਾਬ ਦਾ ਤੇ ਸਾਰਾ ਕੁਝ ਹੀ ਗਿਆ। ਹੁਣ ਤੇ ਵੈਸੇ ਵੀ ਸਾਡਾ ਸਾਰਾ ਕੁਝ ਗਿਆ। ਮਿੱਟੀ ਸਾਡੀ ਨਹੀਂ ਰਹੀ ਉਹ, ਪਾਣੀ ਸਾਡਾ ਨਹੀਂ ਰਿਹਾ ਉਹ, ਹਵਾ ਸਾਡੀ ਨਹੀਂ ਰਹੀ ਉਹ, ਜਵਾਨੀ ਸਾਡੀ ਗਈ। ਕਿਹੜੀ ਕਿਹੜੀ ਗੱਲ ਕਰੋਗੇ ਤੁਸੀਂ? ਮੈਂ ਪਹਿਲਾਂ ਕਹਿੰਦਾ ਬਰੂਦ ਦੇ ਢੇਰ ਤੇ ਬੈਠੇ ਜੇ, ਬਰੀਕ ਕੈਮਰਾ ਲਾ ਕੇ ਤੇ ਸੋਸ਼ਲ ਮੀਡੀਆ ਛੱਡ ਕੇ ਨਾ ਦੁਨੀਆ ਦੀਆਂ ਖਬਰਾਂ ਵੇਖਿਆ ਕਰੋ। ਇਹ ਨਹੀਂ ਵੀ ਨੈਟ ਜੇ ਦੋ ਜੀ ਬੀ ਹੈਗਾ ਤੇ ਸ਼ਾਮਾਂ ਤੱਕ ਇੰਸਟਾਗ੍ਰਾਮ ਦੀਆਂ ਰੀਲਾਂ ਵੇਖ ਵੇਖ ਕੇ ਮੁਕਾ ਦੇਣਾ ਵਾ। ਤੁਹਾਡੀ ਤੇ ਸਰਚ ਹੀ ਸੀ ਸੋਨੂ ਸੀਤੋ ਵਾਲੇ ਤੇ ਵੱਜਦੀ ਜਾ ਕੇ, ਭਾਬੀ ਚੁੰਮਿਆਂ ਵਾਲੀ ਵੇਖ ਲਈ, ਸੋਨੂ ਸੀਤੋ ਵਾਲਾ ਵੇਖ ਲਿਆ, ਤੇ ਜਾਂ ਇਧਰਲੇ ਬੰਨੇ ਕੁੱਲੜ ਪੀਜੇ ਵਾਲੇ ਵੇਖ ਲਏ, ਦੂਜੇ ਤੀਜੇ ਵੇਖ ਲਏ, ਤੇ ਬਸ ਮੁੜ ਕੇ ਸੌਂ ਜੇ ਰਾਤ ਨੂੰ। ਤੇ ਜੇ ਕੁਝ ਵੇਖਣਾ ਤੇ ਦੁਨੀਆ ਭਰ ਦੇ ਇੰਟਰਨੈਸ਼ਨਲ ਮੀਡੀਆ 'ਚ ਵੇਖੋ ਵੀ ਵਾਪਰ ਕੀ ਰਿਹਾ ਤੁਹਾਡੇ ਨਾਲ, ਕੁੱਟ ਕਿੱਥੇ ਖਾ ਰਹੇ ਆ ਤੇ ਪਲੱਸ ਪੁਆਇੰਟ ਕਿੱਥੇ ਜਾ ਰਿਹਾ।